ਮੁੱਖ ਮੰਤਰੀ ਜੇ ਤੇ ਹੋਵੇ ਸਾਬਤ ਸੂਰਤ ਤੇ ਮੈਂ ਕੋਈ ਉਹਦਾ ਜਵਾਬ ਦਵਾਂ। ਕੰਮ ਪੰਥ ਦੇ ਆ ਤੇ ਪੰਥ ਦੇ ਕੰਮਾਂ ਦੇ ਵਿੱਚ ਜਿਹੜੇ ਬੰਦੇ ਦੇ ਨਾ ਤੇ ਦਾੜ੍ਹੀ ਆ ਨਾ ਕੇਸ ਆ, ਤੇ ਅਕਾਲ ਤਖਤ ਦਾ ਜਥੇਦਾਰ ਉਹਨੂੰ ਕੀ ਜਵਾਬ ਦਊਗਾ? ਸਾਬਤ ਸੂਰਤ ਹੋਵੇ, ਸਿੱਖੀ ਨੂੰ ਧਾਰਨ ਕਰੇ ਤੇ ਕੋਈ ਗੱਲ ਨਹੀਂ ਆ। ਬਾਕੀ ਦੇਖੋ, ਪੰਥ ਇੱਥੇ ਖੜਾ ਨਾ, ਪੰਥ ਸਾਹਮਣੇ ਆ ਜਥੇਦਾਰ ਹਜ਼ਾਰ ਵਾਰੀ ਝੁਕੂਗਾ, ਪਰ ਆ ਸਰਕਾਰਾਂ ਦੀ ਸਾਨੂੰ ਕੋਈ ਪਰਵਾਹ ਨਹੀਂ। ਪੰਥ ਇੱਥੇ ਸ਼ਤਾਬਦੀ ਮਨਾਊਗਾ। ਅਸੀਂ ਇਹ ਨਹੀਂ ਕਿਹਾ ਵੀ ਸਰਕਾਰਾਂ ਜਿਹੜੀਆਂ ਉਹ ਕੋਈ ਗੁਰਮਤਿ ਸਮਾਗਮਾਂ ਚ ਆਉਣ ਨਾ ਆਉਣ, ਪਰ ਜਿਹੜੇ ਕੰਮ ਪੰਥ ਦੇ ਆ ਉਹ ਪੰਥ ਹੀ ਕਰੂਗਾ ਨਾ, ਔਰ ਉਹਦੇ 'ਚ ਸਹਿਯੋਗ ਕਰਨ। ਇਸ ਕਰਕੇ ਮੈਂ ਇਹ ਸਮਝਦਾ ਵਾਂ ਕਿ ਇਹੋ ਜਿਹੇ ਬੰਦੇ ਨੂੰ ਜਵਾਬ ਦੇਣਾ ਵਾਜਬ ਨਹੀਂ ਆ, ਕੋਈ ਮਸਲਾ ਹੀ ਨਹੀਂ ਹੈਗਾ। ਸਾਡੀ ਸਰਕਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆ, ਪੰਥ ਦੇ ਵਾਲੀ। ਇਹੋ ਜਿਹੀਆਂ ਸਰਕਾਰਾਂ ਦੀ ਨਾ ਕਦੀ ਪਹਿਲਾਂ ਪਰਵਾਹ ਸੀ ਤੇ ਨਾ ਬਾਅਦ ਚ ਪਰਵਾਹ।
ਅੱਜ ਆਪਾਂ ਗੱਲ ਕਰਨੀ ਆ ਟਰਾਲੀ ਚੋਰਾਂ ਬਾਰੇ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ bjp ਦੇ ਕਹਿਣ ਤੇ ਅੰਦੋਲਨ ਖਦੇੜਿਆ, ਉਹਨੂੰ ਢਾਇਆ, ਢਹਿ ਢੇਰੀ ਕੀਤਾ, ਉਹਦੇ ਤੇ ਪੀਲਾ ਪੰਜਾ, JCB ਮਸ਼ੀਨਾਂ ਚਲਾਈਆਂ, ਬੁਲਡੋਜ਼ਰ ਚਲਾਏ, ਸਾਰਾ ਮੋਰਚਾ ਤਹਿਸ ਨਹਿਸ ਕਰ ਦਿੱਤਾ। ਉਸ ਮੋਰਚੇ 'ਚੋਂ ਇੱਕ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾਂ ਰੁਪਏ ਦਾ ਸਮਾਨ ਚੋਰੀ ਹੋ ਗਿਆ। ਇਹਦੇ ਵਿੱਚ ਟਰਾਲੀਆਂ ਸੀ, ਇਹਦੇ ਵਿੱਚ ਟਰੈਕਟਰ ਸੀ, ਇਹਦੇ 'ਚ ਉਹਨਾਂ ਦੇ ਲਾਏ ਕੂਲਰ ਸੀ, ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ, ਉਹਨਾਂ ਦੇ ਭਾਂਡੇ ਸੀ, ਆਦਿ ਸੀਗਾ ਸਮਾਨ। ਲੇਕਿਨ ਕਿਸੇ ਸਰਕਾਰ ਨੇ ਐਡੇ ਵੱਡੀ ਚੋਰੀ, ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕੋਗਨੀਜੈਂਸ ਨਹੀਂ ਲਈ, ਕੋਈ ਇਹਦਾ ਨੋਟਿਸ ਨਹੀਂ ਲਿਆ। ਤੇ ਹੁਣ ਆਪ 2 ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਨਾਭੇ ਦੇ ਐਗਜ਼ੀਕਿਊਟਿਵ ਅਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਚੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾ ਇਨ ਪਬਲਿਕ ਡੋਮੇਨ, ਮੀਡੀਆ ਦੇ ਸਾਹਮਣੇ। ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ, SKM ਦੇ ਨੌਜਵਾਨਾਂ ਨੇ, ਭਾਰਤੀ ਕਿਸਾਨ ਦੇ ਨੌਜਵਾਨਾਂ ਨੇ ਬਹੁਤ ਜ਼ਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਘਨੌਰ ਦੇ MLA ਦੇ ਚੇਲੇ ਚਾਪਟਿਆਂ ਦੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ, ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ। 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ, ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ। ਆ ਹੁਣ ਜਦੋਂ ਦਾ ਨਾਭੇ ਦੇ EO ਦੇ ਘਰੋਂ ਉਹ ਟਰਾਲੀਆਂ ਦਾ ਸਮਾਨ ਚੋਰੀ ਹੋਇਆ, ਉਦੋਂ ਪਤਾ ਲੱਗਣ ਲੱਗ ਗਿਆ ਕਿ ਇਹ ਟਰਾਲੀ ਚੋਰ ਨੇ। ਇਹ ਨਾਰਾ ਪੰਜਾਬ ਦੇ ਵਿੱਚ ਬਹੁਤ ਚੱਲਿਆ ਕਿ ਟਰਾਲੀ ਚੋਰ ਨੇ, aam aadmi party ਦੇ ਲੀਡਰ, ਇਹਨਾਂ ਦੇ ਜਿਹੜੇ ਵਰਕਰ ਨੇ, ਇਹ ਟਰਾਲੀ ਚੋਰ ਨੇ। ਔਰ ਇਸ ਨਾਰੇ ਨੇ ਇਹਨਾਂ ਨੂੰ ਬੜਾ ਸ਼ਰਮਸਾਰ ਕੀਤਾ। ਔਰ ਦੋਸਤੋ, ਇਹ ਅੰਦੋਲਨ ਭਗਵੰਤ ਮਾਨ ਨੂੰ ਉਠਾਉਣ ਦੀ ਲੋੜ ਕੀ ਸੀਗੀ? ਸਾਰਾ ਕਿਸਾਨ ਦੀਆਂ ਮੰਗਾਂ, ਕਿਸਾਨਾਂ ਦੀਆਂ ਜਥੇਬੰਦੀਆਂ ਤੇ ਉਹਨਾਂ ਦਾ ਅੰਦੋਲਨ ਗਵਰਨਮੈਂਟ ਆਫ ਇੰਡੀਆ ਤੇ modi ਸਰਕਾਰ ਦੇ ਖਿਲਾਫ ਜਾ ਰਿਹਾ ਸੀ। ਦਿੱਲੀ ਜਾਣਾ ਸੀ ਉਹਨਾਂ ਨੇ, ਬੜੇ ਸੋਹਣੇ ਸ਼ਾਂਤਮਈ ਬੈਠੇ ਸੀਗੇ।
ਸੜਕਾਂ ਤੋਂ ਲੋਕਾਂ ਦੀ ਆਵਾਜਾਈ ਜਾ ਰਹੀ ਸੀ, ਕਿਸੇ ਨੂੰ ਝਰੀਟ ਵੀ ਨਹੀਂ ਵੱਜੀ। ਲੇਕਿਨ ਇਹਨਾਂ ਨੇ ਮਿੱਥ ਕੇ ਜਿਹੜਾ ਇਹ ਅੰਦੋਲਨ ਖਦੇੜਿਆ, ਇਹ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ bjp ਦੇ ਕਹਿਣ ਦੇ ਉੱਤੇ ਕੀਤਾ ਗਿਆ, ਕਿਉਂਕਿ ਇਹਨਾਂ ਦੀ ਸੰਘੀ ਜਿਹੜੀ ਆ ਉਹ ਸ਼ਰਾਬ ਘੁਟਾਲਿਆਂ 'ਚ, ਕਲਾਸਰੂਮ ਘੁਟਾਲਿਆਂ 'ਚ, 2-2 ਹਜ਼ਾਰ ਕਰੋੜ ਦੇ ਘੁਟਾਲਿਆਂ 'ਚ ਈਡੀ ਤੇ ਸੀਬੀਆਈ ਜ਼ਰੀਏ bjp ਦੇ ਹੱਥਾਂ 'ਚ ਆ। ਜਿਵੇਂ ਅਮਿਤ ਸ਼ਾਹ ਹੋਮ ਮਿਨਿਸਟਰ ਨੇ ਪਾਰਲੀਮੈਂਟ 'ਚ ਕਿਹਾ ਸੀ ਨਾ ਕਿ जो लोग पंजाब में अलग बात करते थे, गर्म ख्याली थे, हमने उनको एनएसए लगवा करके डिब्रूगढ़ की जेल में भेज दिया, वहां पर अब बैठ के गुरु ग्रंथ साहब जी का पाठ करो। ਉਹ ਵੀ ਉਹਨਾਂ ਨੇ ਲਗਵਾਇਆ ਸੀ ਇਹਨਾਂ ਦੇ ਕਹਿਣ ਤੋਂ। ਸੋ ਮੈਂ ਬਹੁਤ ਵਾਰ ਕਿਹਾ ਕਿ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਇਹ ਇਸੇ ਇੱਕ ਸਿੱਕੇ ਦਾ ਪਹਿਲੂ bjp ਆ ਜਦ ਪੰਜਾਬ ਪ੍ਰਤੀ ਕੋਈ ਗੱਲ ਆਉਂਦੀ ਆ, ਉਸੇ ਸਿੱਕੇ ਦਾ ਦੂਸਰਾ ਪਹਿਲੂ ਕੇਜਰੀਵਾਲ ਤੇ ਭਗਵੰਤ ਮਾਨ ਨੇ। ਇਹ ਐਂਟੀ ਫਾਰਮਰ ਸਾਬਤ ਹੋ ਚੁੱਕੇ ਨੇ। ਮੰਗਾਂ ਤਾਂ ਸਾਡੀਆਂ ਇਹਨਾਂ ਨੇ ਕੀ ਮੰਨਣੀਆਂ ਸੀ, ਸਾਡੇ ਉੱਤੇ ਬੁਲਡੋਜ਼ਰ ਤੇ ਜੇਸੀਬੀਆਂ ਚੜ੍ਹਾਤੀਆਂ ਤੇ ਸਾਡਾ ਸਮਾਨ ਚੋਰੀ ਕਰ ਲਿਆ। ਮੈਂ ਨਹੀਂ ਕਿਤੇ ਦੇਖਿਆ ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਮਾਸ ਲਾਰਜ ਸਕੇਲ ਚੋਰੀ ਹੋਈ ਹੋਵੇ ਤੇ ਕੋਈ ਪੁੱਛਣ ਵਾਲਾ ਹੀ ਨਾ ਹੋਵੇ, ਕਿਸੇ ਇੱਕ ਬੰਦੇ ਨੂੰ ਬੁਲਾ ਕੇ ਕੋਈ ਕੁਐਸਚਨਿੰਗ ਨਾ ਕੀਤੀ ਹੋਵੇ। ਇਹਦੇ ਨਾਲੋਂ ਸ਼ਰਮ ਦੀ ਗੱਲ ਨਹੀਂ ਹੋ ਸਕਦੀ। ਔਰ ਇੱਥੇ ਕਹਿੰਦੇ ਨੇ ਕਿ ਪੁਲਿਸ ਸਟੇਟ, ਹੋਰ ਪੁਲਿਸ ਸਟੇਟ ਕੀ ਹੁੰਦੀ ਆ ਕਿ ਤੁਸੀਂ ਜਦੋਂ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿਓ ਕਿ ਤੁਹਾਡੀ ਕੋਈ ਪੁੱਛਗਿੱਛ ਨਹੀਂ ਗੀ, ਤੁਸੀਂ ਚੋਰਾਂ ਨੂੰ ਸ਼ਹਿ ਦਿਓ, ਚੋਰਾਂ ਤੋਂ ਸਮਾਨ ਚੋਰੀ ਕਰਵਾਓ, ਉਹਨਾਂ ਤੇ ਕੋਈ ਪਰਚਾ ਦਰਜ ਨਾ ਕਰੋ, ਤੁਸੀਂ ਲੋੜ ਪਵੇ ਤਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਬੰਦੇ ਫੜ ਕੇ ਮਾਰ ਦਿਓ, ਤੁਹਾਨੂੰ ਲੋੜ ਪਵੇ ਤਾਂ ਜੋ ਤੁਸੀਂ ਕਰ ਸਕਦੇ ਹੋ ਕਰ ਲਓ, ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ। ਇਸੇ ਨੂੰ ਪੁਲਿਸ ਸਟੇਟ ਕਹਿੰਦੇ। ਜਦੋਂ ਆਮ ਨਾਗਰਿਕ ਦੇ ਹਕੂਕ ਖੋਏ ਜਾਂਦੇ ਨੇ, ਬੋਲਣ ਦਾ ਅਧਿਕਾਰ ਖੋਇਆ ਜਾਂਦਾ ਵਾ, ਪੀਸਫੁਲ ਪ੍ਰੋਟੈਸਟ ਦਾ, ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਖੋਇਆ ਜਾਂਦਾ, ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ। ਇਸ ਲਈ ਮੇਰੇ ਵੀਰੋ, ਅੱਜ ਮੈਂ ਇੱਕ ਨਵਾਂ ਨਾਰਾ ਦੇਣ ਲੱਗਿਆ ਤੁਹਾਨੂੰ, ਟਰਾਲੀ ਚੋਰ ਗੱਦੀ ਛੋੜ। ਤੁਹਾਡਾ ਕੋਈ ਰਾਈਟ ਨਹੀਂਗਾ। ਪੰਜਾਬ ਇੱਕ ਐਗਰੇਰੀਅਨ ਸਟੇਟ ਆ, ਪੰਜਾਬ ਕਿਸਾਨਾਂ ਦੀ ਇੱਕ ਸਟੇਟ ਆ, 70% ਤੋਂ ਇਕਨੋਮੀ ਐਗਰੀਕਲਚਰ, ਖੇਤੀ ਵਿਵਸਥਾ ਨਾਲ ਚੱਲਦੀ ਆ। ਤੁਸੀਂ ਸਾਡੇ ਕਿਸਾਨੀ ਤੇ, ਸਾਡੀ ਜ਼ਹਿਨੀਅਤ ਤੇ, ਸਾਡੀ ਮਾਨਸਿਕਤਾ ਤੇ ਹਮਲਾ ਕੀਤਾ ਵਾ। ਇਸ ਲਈ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ, ਜਿਹੜੇ ਜ਼ੀ ਹੋਸ਼ ਵਿਅਕਤੀ ਨੇ, ਜਿਹੜੇ ਅਖਲਾਕੀ ਨੇ, ਗੈਰਤਮੰਦ ਨੇ, ਜਿਹੜੇ ਆਪਣੇ ਅਧਿਕਾਰ ਲਈ ਲੜਨਾ ਜਾਣਦੇ ਨੇ, ਉਹਨਾਂ ਨੂੰ ਕਹੂੰਗਾ ਕਿ ਨਾਰਾ ਪ੍ਰਚਲਿਤ ਕਰੋ, ਟਰਾਲੀ ਚੋਰ ਗੱਦੀ ਛੋੜ।
ਸਭ ਤੋਂ ਪਹਿਲਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਸੁਣਿਆ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੱਲ੍ਹ ਕਹੀ ਗੱਲ ਦਾ ਠੋਕਵਾਂ ਜਵਾਬ ਦੇ ਦਿੱਤਾ ਹੈ। ਭਗਵੰਤ ਮਾਨ ਨੇ ਇਹ ਬੇਲੋੜਾ ਮੁੱਦਾ ਚੁੱਕਿਆ ਸੀ, ਪਤਾ ਨਹੀਂ ਲੋਕਾਂ ਦਾ ਧਿਆਨ ਭਟਕਾਉਣ ਲਈ ਅਜਿਹਾ ਕੀਤਾ ਜਾਂ ਪਤਾ ਨਹੀਂ ਜਾਣਬੁੱਝ ਕੇ ਕਿਸੇ ਹੋਰ ਮਨਸ਼ੇ ਨਾਲ। ਇਸ ਮਗਰੋਂ ਤੁਸੀਂ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਨੂੰ ਦੇਖਿਆ, ਜਿਨ੍ਹਾਂ ਨੇ ਕਾਂਗਰਸ ਦੇ ਵੋਟ ਚੋਰ ਗੱਦੀ ਛੋੜ ਵਾਲੇ ਨਾਅਰੇ ਨੂੰ ਬਦਲ ਕੇ ਪੰਜਾਬ ਸਰਕਾਰ ਨਾਲ ਜੋੜਦਿਆਂ ਨਵਾਂ ਨਾਅਰਾ ਦੇਤਾ, ਟਰਾਲੀ ਚੋਰ ਗੱਦੀ ਛੋੜ। ਉਹਨਾਂ ਅਜਿਹਾ ਕਿਸਾਨ ਅੰਦੋਲਨ ਸਮੇਂ ਸ਼ੰਭੂ ਬਾਰਡਰ ਤੋਂ ਚੋਰੀ ਕੀਤੀਆਂ ਟਰਾਲੀਆਂ ਅਤੇ ਹੁਣ ਇਹਨਾਂ ਦੇ ਹਿੱਸੇ ਨਾਭਾ ਵਿਖੇ ਈਓ ਦੀ ਕੋਠੀ ਤੋਂ ਮਿਲਣ ਕਰਕੇ ਚੁੱਕਿਆ ਹੈ।
ਇਸ ਕੋਠੀ ਨੂੰ aam aadmi party ਦਾ ਇੱਕ ਆਗੂ ਵਰਤ ਰਿਹਾ ਸੀ, ਜਿਸ ਦੀ ਪਤਨੀ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਰਹੀ ਹੈ। ਭਾਵੇਂ aam aadmi party ਨੇ ਇਸ ਆਗੂ ਤੋਂ ਪੱਲਾ ਝਾੜ ਲਿਆ, ਪਰ ਇਹ ਮੁੱਦਾ ਸੱਤਾਧਾਰੀ ਧਿਰ ਦਾ ਸੌਖਿਆਂ ਖਹਿੜਾ ਨਹੀਂ ਛੱਡਣ ਵਾਲਾ। video ਵਿੱਚ ਹੁਣ ਗੱਲ ਕਰਦੇ ਹਾਂ congress ਦੀ। ਪੰਜਾਬ ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ 2 ਦਿਨਾਂ ਲਈ ਚੰਡੀਗੜ੍ਹ ਪੁੱਜੇ ਨੇ। ਉਹਨਾਂ ਅੱਜ ਆਪਣੇ ਖੱਬੇ ਅਤੇ ਸੱਜੇ amarinder ਸਿੰਘ raja warring ਤੇ ਪ੍ਰਤਾਪ ਸਿੰਘ ਬਾਜਵਾ ਨੂੰ ਬਿਠਾ ਕੇ ਮੀਡੀਆ ਨਾਲ ਗੱਲਬਾਤ ਕੀਤੀ। ਇਹਨਾਂ 2 ਦਿਨਾਂ ਦੌਰਾਨ ਭੁਪੇਸ਼ ਬਘੇਲ ਨਵੇਂ ਚੁਣੇ ਗਏ ਜ਼ਿਲ੍ਹਾ ਪ੍ਰਧਾਨਾਂ ਅਤੇ ਹੋਰ ਕਾਂਗਰਸੀ ਆਗੂਆਂ ਨਾਲ ਰਾਏ ਮਸ਼ਵਰਾ ਕਰਨਗੇ। ਸੱਤਾ ਵਿਰੋਧੀ ਵੋਟ ਨਾਲ ਹੀ ਬਿਨਾਂ ਮਿਹਨਤ ਕੀਤੇ ਤੋਂ ਸਰਕਾਰ ਬਣਾਉਣ ਦੀ ਵੱਡੀ ਗਲਤਫਹਿਮੀ ਪਾਲੀ ਬੈਠੀ congress ਨੂੰ ਜ਼ਮਾਨਤ ਜ਼ਬਤ ਕਰਾ ਕੇ ਇੰਨੀ ਕੁ ਤਾਂ ਅਕਲ ਆ ਗਈ ਹੋਣੀ ਹੈ ਵੀ ਆਸਾਨੀ ਨਾਲ ਗੱਲ ਨਹੀਂ ਬਣਨੀ। ਹਮੇਸ਼ਾ ਦੁਬਿਧਾ ਵਿੱਚ ਰਹਿਣ ਕਰਕੇ congress ਦਾ ਅੱਜ ਵਾਲਾ ਆਹ ਹਾਲ ਹੋਇਆ ਹੈ। 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਹੁਣ ਜ਼ਿਆਦਾ ਦੂਰ ਨਹੀਂ, ਪਰ congress ਸੂਬਾ ਪ੍ਰਧਾਨ ਬਣਾਉਣ ਤੋਂ ਲੈ ਕੇ ਪਾਰਟੀ ਦੀ ਬਿਹਤਰੀ ਲਈ ਹੋਰ ਫੈਸਲੇ ਲੈਣ ਦੀ ਹਿੰਮਤ ਹੀ ਨਹੀਂ ਦਿਖਾ ਰਹੀ। ਸਕੂਲ ਦੀ ਕਿਸੇ ਵੀ ਜਮਾਤ ਦਾ ਕੋਈ ਵਿਦਿਆਰਥੀ ਜਾਂ ਕਲਾਸ ਮਨੀਟਰ ਕੋਈ ਗਲਤੀ ਕਰਦਾ ਹੈ ਤਾਂ ਅਧਿਆਪਕ ਦਾ ਫਰਜ਼ ਹੁੰਦਾ ਹੈ ਉਸ ਨੂੰ ਦਰੁਸਤ ਕਰਨ ਦਾ, ਪਰ congress ਵਾਲੇ ਅਧਿਆਪਕ ਤਾਂ ਲੱਗਦਾ ਹੈ ਵਕਤ ਹੀ ਲੰਘਾ ਰਹੇ ਨੇ। raja warring ਨੇ tarn taran ਜ਼ਿਮਨੀ ਚੋਣ ਵਿੱਚ ਇੱਕ ਮਗਰੋਂ ਇੱਕ ਚਾਰ ਵੱਡੀਆਂ ਗਲਤੀਆਂ ਕੀਤੀਆਂ, ਪਰ ਪਾਰਟੀ ਉੱਤੇ ਕੋਈ ਅਸਰ ਨਹੀਂ ਹੋਇਆ ਲੱਗਦਾ। ਵੜਿੰਗ ਅਤੇ ਬਾਜਵਾ ਪੰਜਾਬ ਸਰਕਾਰ ਖਿਲਾਫ ਕੋਈ ਜਨਤਕ ਮੁਹਿੰਮ ਨਹੀਂ ਵਿੱਢ ਸਕੇ ਸਿਵਾਏ ਟਵੀਟ ਕਰਨ ਦੇ। ਭਗਵੰਤ ਮਾਨ ਸਰਕਾਰ ਨੇ ਹੁਣ ਤੱਕ ਬਹੁਤ ਗਲਤ ਫੈਸਲੇ ਲਏ ਨੇ, ਪਰ ਮੁੱਖ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਵਿੱਚ ਵੜਿੰਗ ਅਤੇ ਬਾਜਵਾ ਸਣੇ congress ਨਾਕਾਮ ਰਹੀ ਹੈ। ਪੰਜਾਬ ਮਾਮਲਿਆਂ ਦੇ ਇੰਚਾਰਜ ਨੂੰ ਦਿੱਲੀ ਜਾ ਕੇ ਸਹੀ ਰਿਪੋਰਟ ਹਾਈਕਮਾਨ ਸਾਹਮਣੇ ਰੱਖਣ ਦੀ ਲੋੜ ਹੈ ਤਾਂ ਜੋ ਸਮਾਂ ਰਹਿੰਦੇ ਲੋੜੀਂਦੇ ਫੈਸਲੇ ਲਏ ਜਾ ਸਕਣ, ਨਹੀਂ ਫਿਰ ਪੰਜਾਬ ਵਿੱਚ ਵੀ ਵਾਪਸੀ ਦੀ ਉਮੀਦ congress ਛੱਡ ਦੇਵੇ। ਅਖੀਰ ਵਿੱਚ ਜਾਂਦੇ ਜਾਂਦੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੂੰ ਦੇਖ ਲਓ, ਜਿਹੜੇ IT cell ਦੇ ਇੰਚਾਰਜ ਨਛੱਤਰ ਸਿੰਘ ਗਿੱਲ ਮਾਮਲੇ ਵਿੱਚ ਹਾਈ ਕੋਰਟ ਦੇ ਫੈਸਲੇ ਤੋਂ ਜਾਣੂ ਕਰਵਾ ਰਹੇ ਨੇ। ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਚੰਗੇ ਦਿਨ ਚੱਲ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ 15 ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ 5 ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ election ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ FIR ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ 15 ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ 30 ਦੇ ਕਰੀਬ ਲੋਕਾਂ ਨੂੰ ਉਸੇ FIR ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ 3:45 ਤੇ 15 ਤਰੀਕ ਨੂੰ ਬੰਦਾ ਅਰੈਸਟ ਹੋਇਆ।
ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ 6 ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ FIR 'ਚ 6:30 ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ 5 ਤੋਂ ਲੈ ਕੇ 15 ਤੱਕ ਕੋਈ ਕਾਰਵਾਈ ਨਹੀਂ, ਕਿਉਂਕਿ ਉਦੋਂ ਕਰ ਨਹੀਂ ਸਕਦੇ ਸੀ, election ਕਮਿਸ਼ਨ ਸੀ।